ਜੀ ਸਰ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟਰੋਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਟਲੀ ਸੂਰਤ ਮਲਿਆ ਚ ਰਹਿੰਦਾ ਹੈ ਤਾਂ ਇਹਦਾ ਰੈਡੀमेड ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ ਇੱਕ ਕੋਟਲੀ ਸੂਰਤ ਮਲਿਆ ਚ ਇੱਕ ਫਰੇਗਰ ਚੋੜੀਆਂ ਦੇ ਵਿੱਚ ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤਾਂ ਇਹਨੇ 25 ਤਰੀਕ ਨੂੰ ਹੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਦਾ ਇੱਕ ਮੁਕਦਮਾ ਅਸੀਂ ਦਰਜ ਕਰ ਲਿਆ 95 25 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਕੋਰਟਲੀ ਸੂਰਤ ਮਲੀਆਂ ਖਾਣੇ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਉਸ ਤੋਂ 4-5 ਦਿਨ ਬਾਅਦ 31 ਜੁਲਾਈ ਨੂੰ ਅ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬ ਪੋਸ਼ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ ਦਸ ਦਸਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ ਇਹ ਜਿਹੜੀ ਦੁਕਾਨ ਹੈ ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ ਉਹਦੀ ਕੈਂਟ 컬یکشن ਵਾਲੀ ਦੁਕਾਨ ਦੇ ਬਿਲਕੁਲ ਐਡਜਸੈਂਟ ਹੈ ਤਾਂ ਉਦੋਂ ਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ ਇਹ ਰਣਸੀਕੇ ਤਲਨਾ ਦਾ ਰਹਿਣ ਵਾਲਾ ਹੈ ਉਹਦੇ ਸਟੇਟਮੈਂਟ ਤੇ ਸੀ ਐਫ ਆਈ ਆਰ ਨੰਬਰ 98/2025 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਸੀ ਦਰਜ ਕਰ ਲਿਆ ਤਾਂ ਕਿਉਂਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈਆਂ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਬਟਾਲਾ ਤਾਂ ਇਹਨਾਂ ਦੇ ਨਾਲ ਆਪਣੇ ਡੀਐਸਪੀ ਫਤੇਗਰ ਚੂੜੀਆਂ ਐਸਐਚਓ ਫਤੇਗਰ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀਆਈ ਇਨਚਾਰਜ ਹੈ ਤਾਂ ਓਵਰ ਅ ਪੀਰੀਅਡ ਆਫ 4-5 ਡੇਜ਼ ਕੰਸਿਸਟੈਂਟਲੀ ਇਹਦੇ ਵਿੱਚ ਹਿਊਮਨ ਇੰਟੈਂਟ ਐਂਡ ਟੈਕਨੀਕਲ ਇੰਟ ਜਨਰੇਟ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਤਾਂ ਵਾਂਸ ਦੇ ਵੇਅਰ ਆਈਡੈਂਟੀਫਾਈਡ ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ ਇਦੇ ਵਿੱਚ ਜਿਹੜੇ ਮੁਲਜ਼ਮ ਮੌਕੇ ਤੇ ਆਏ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਇੱਕ ਦਾ ਨਾਮ ਰਵਿੰਦਰ ਸਿੰਘ ਹੈ son of ਅਜੀਤ ਸਿੰਘ ਇਹ ਹੈ ਰੋਡੇਸ਼ਾ ਕਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੇ ਬਰ ਖਿਲਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਤਾਂ ਦੂਜੇ ਜਿਹੜਾ ਬੰਦਾ ਹੈ ਜਿਨੇ ਮੌਕੇ ਤੇ ਗੋਲੀ ਚਲਾਈ ਸੀਗੀ ਹਰਪ੍ਰੀਤ ਸਿੰਘ ਉਰਫ ਹੈਪੀ son of ਦਵਿੰਦਰਪਾਲ ਸਿੰਘ ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਦੇ ਬਰ ਖਿਲਾਫ 307 ਦਾ ਇੱਕ ਮੁਕੱਦਮਾ ਪਹਿਲਾ ਦਰਜ ਹੈ ਤਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ ਤਾਂ ਉਹਦੇ ਵਿੱਚ ਰਸਤੇ ਦੇ ਵਿੱਚ ਇਨ ਦਾ ਫਤੇਗੜ ਚੂੜੀਆ ਸਬਡਿਵੀਜ਼ਨ ਐਜ਼ ਡੀਐਸਪੀ ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ ਹਰਪ੍ਰੀਤ ਸਿੰਘ ਹੈਪੀ ਹੀ ਟ੍ਰਾਈ ਟੂ ਸਨੈਚ ਦਾ ਵੈਪਨ ਜਿਹੜੀ ਐਸਕਾਟ ਪਾਰਟੀ ਸੀਗੀ ਉਹਦੇ ਵਿੱਚ देयर वाज ਸਕਫਲ ਐਂਡ ਹੀ ਰਿਸੀਵਡ ਅ ਗਨ ਸ਼ਾਟ ਇੰਜਰੀ ਇਨ ਹਿਸ ਲੈਗ ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ ਵਾਇਰ ਹਿਸ ਕੰਡੀਸ਼ਨ ਇਜ਼ ਸਟੇਬਲ ਐਂਡ ਹੀ ਇਜ਼ ਸੇਫ ਇਸ ਲਈ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ ਇਥੇ ਮੈਂ ਇਹ ਵੀ ਐਡ ਕਰਨਾ ਚਾਹਣਾ ਕਿ ਇਹ ਜਿਹੜਾ ਇਨਸੀਡੈਂਟ ਹੈ ਇਹਦੇ ਵਿੱਚ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਅ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਕਹਿੰਦਾ ਹੈ ਅਸਲਾਮ ਅਲੈਕੁਮ ਅਸਲਮ ਉਹ ਹੀ ਅ ਮੈਕਨੀਕਿਜ਼ ਹੈ ਇਸ ਵੀ ਆ ਰਹੀ ਹੈ ਇਟ ਇਜ਼ ਦੈਟ ਜਸਟ ਇਸ ਦਿਨ ਪਰੰਦਰ ਨੂੰ 25 26 ਜੁਲਾਈ ਨੂੰ ਉਹਨੇ ਹੀ ਇਹ ਵਾਰਦਾਤ ਕਰਾਈ ਔਰ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਸੀ ਆਇਡੈਂਟੀਫਾਈ ਕਰ ਲਿਆ ਹੈਗਾ ਜਿਸ ਨੇ ਸਾਰਾ ਬੇਸਿਕਲੀ ਗਰਾਉਂਡ ਤੇ ਇਹ ਕਰਾਇਆ ਹੋਊ ਅਰੇਜ ਫਾਰ एवरीथिंग ਤਾਂ ਉਦੀ ਮੈਂ شناخت ਹਜੇ ਉਹ ਡਿਸਕਲੋਸ ਨਹੀਂ ਕਰ ਸਕਦਾ ਫਰ ਆਬਵੀਅਸ ਰੀਜਨਸ ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ वचनबद्ध ਹੈ ਕਿ ਇਹੋ ਜੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਤਮਕੀ ਦਿੱਤੀ ਜਾਵੇ ਤਾਂ ਵੀ ਵਿਲ ਡੀਲ ਵਿਦ ਸੱਚ ਐਲੀਮੈਂਟਸ ਵਿਦ ਬਰੀ ਹੈਵੀ ਹੈਂਡ ਐਂਡ ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਬਾਰੀ ਹੋਗਾ ਤਾਂ ਉਹ ਉਹਨਾਂ ਨੂੰ ਪਗੰਦਣਾ ਪੈਣਾ ਥੈਂਕ ਯੂ ਸਾਰੀ ਨੂੰ ਬਹੁਤ ਬਹੁਤ ਧੰਨਵਾਦ ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਵੀ ਆਏ ਸੀਗੇ ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਜਿਹੜੀ ਰੰਗਦਾਰੀ ਹੈ ਮੇਰੇ ਕੋਲ ਉਹ ਮੰਗੀ ਗਈ ਹੈ ਤਾਂ ਉਹਦੀ ਕਾਗਨਸ ਲਿਖ ਕੇ ਅਸੀਂ ਇਮੀਡੀਏਟਿਵ ਦਾ ਖਰਚਾ ਦਰਜ ਕਰ ਲਿਆ ਸੀਗਾ ਪਰ ਫਿਲਹਾਲ ਇਸ ਇਸੇ ਕੇਸ ਦੇ ਵਿੱਚ ਜਿਹੜਾ ਇਹ ਜਸਲ ਚੰਬਲ ਨਾਮ ਦਾ ਗੈਂਗਸਟਰ ਹੈ ਐਜ਼ ਆਫ ਨਾਉ ਉਹ ਯੂਐਸ ਚ ਬੈਠਾ ਹੈ ਉਹਨੇ ਫਿਰੋਦੀ ਮੰਗੀ ਸੀਗੀ ਇਹ ਕਸਲਾ ਵੀ ਬਰਾਮਾ ਹਜੇ ਅਸੀਂ ਕਿਉਂਕਿ ਹੁਣੇ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲ 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ ਡਿਊਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ ਜਸਲ ਚੰਬਲ ਦਾ ਐਸੋ ਜੱਜੂ ਦੇ ਨਾਲ ਕੋਈ ਇਨਵੈਸਟੀਗੇਸ਼ਨ ਨਹੀਂ ਇਹੋ ਜੀ ਕੋਈ ਜਿਹੜੀ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਨੇ ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ ਤਾਂ ਬਲਕਿ ਜਿਹੜਾ ਇਹ ਜਸਲ ਹੈ ਹੀ ਇਜ਼ ਇਨ ਯੂਐਸਓ ਤੋਂ ਆਪਰੇਟ ਕਰਦਾ ਪਿਆ इवन ਜਿਹੜਾ ਬੰਦਾ ਜਿਹਦੇ ਰਾਹੀ ਨੇ ਕਰਾ ਹੀ ਇਸ ਫਰਮ ਤਰਨਤਾਰਨ ਆਲਸੋ ਜੁਤ ਜਸਲ ਵੀ ਤਰਨਤਾਰਨ ਦਾ ਹੈਗਾ ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ ਸਰ ਅੱਜ ਵੀ ਕਦੀ ਜਸਲ ਵੀ ਇਹੋ ਜਿਹੀ ਥ੍ਰੈਡ ਕਾਲ ਆਪਣੇ ਪੁਲਿਸ ਡਿਸਟ੍ਰਿਕਟ ਦੇ ਅਫਸਰ ਵੀ ਬਟ ਜਸਲ ਬੜਾ ਨਟੋਰੀਅਸ ਗੈਂਗਸਟਰ ਹੈ ਤਾਂ ਉਹ ਕਰਦਾ ਰਹਿੰਦਾ ਤਰੰਦਾਰਾਂ ਦੇ ਵਿੱਚ ਕਾਫੀ ਐਕਟਿਵ ਹੈ ਤਾਂ ਓਵਰ ਅ ਪੀਰੀਅਡ ਆਫ ਟਾਈਮ ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਂਦਾ ਤਾਂ ਉਹਦੇ ਤਹਿਤ ਹੀ ਉਹਨੇ ਥ੍ਰੈਡ ਕਾਲਸ ਕੀਤੀਆਂ ਹੈਗੀਆਂ